ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ ਔਰ ਜਿਸ ਤਰ੍ਹਾਂ ਅੱਜ ਰੂਪਾਲੀ ਜੀ ਦਾ ਜਿਹੜਾ ਵਾਰਡ ਹੈ, ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਵੀ ਲਗਾਤਾਰ ਜਿਹੜਾ ਹੈਗਾ ਲੋਕਾਂ ਦੀ ਸੇਵਾ ਭਾਵਨਾ ਕੰਮ ਕਰਨਾ ਔਰ ਉਹਦੇ ਵਾਸਤੇ ਜਿਹੜੀਆਂ ਤੁਹਾਡੀਆਂ 2, 7 ਤੇ 9, ਤਿੰਨ ਗਲੀਆਂ ਨਾ?
ਹਾਂਜੀ।
ਤੇ ਹਾਂਜੀ।
2, 7, 9, 12।
12 ਨੰਬਰ, 12, ਇਹ ਵਾਲੀ 12 ਨੰਬਰ।
ਹਾਂਜੀ।
ਇਹ ਗਲੀਆਂ ਦੇ ਵਿੱਚ 40 ਲੱਖ ਤੋਂ ਵੱਧ ਜਿਹੜੀ ਅਮਾਉਂਟ ਦੇ ਨਾਲ ਜਿਹੜਾ ਕੰਮ ਹੋਏਗਾ, ਫਸਟ ਕਲਾਸ ਜਿਹੜੀਆਂ ਲੋਕਾਂ ਨੂੰ ਜਨਤਕ ਸੁਵਿਧਾਵਾਂ ਜਿਹੜੀਆਂ ਸਿਵਿਕ ਐਮਿਨਿਟੀਜ਼, ਜਿਹਦੇ ਵਿੱਚ ਸੜਕਾਂ, ਸੀਵਰੇਜ ਔਰ ਸਟਰੀਟ ਲਾਈਟਸ, CCTV cameras, ਇਹ ਸਾਰੀਆਂ ਸੁਵਿਧਾਵਾਂ ਜਿਹੜੀਆਂ ਲੋਕਾਂ ਨੂੰ ਅਸੀਂ ਦੇਣ ਜਾ ਰਹੇ ਹਾਂ। ਇਹਦੇ ਨਾਲ ਨਾਲ ਸਿਹਤ ਸਹੂਲਤਾਂ, ਜਿਸ ਤਰ੍ਹਾਂ ਤੁਸੀਂ ਦੇਖਦੇ ਹੋ, ਰਜਿੰਦਰਾ ਹਸਪਤਾਲ।
ਇਹ ਸ਼ਹਿਰ ਦਾ ਆਮ ਆਦਮੀ ਪਾਰਟੀ ਦੀ ਨੀਤ ਔਰ ਨੀਅਤ 'ਚ ਕੋਈ ਖੋਟ ਨਹੀਂ ਹੈਗਾ। ਸ਼ਹਿਰ ਦੇ ਜਿਹੜੇ ਕੰਮ ਹੈਗੇ, 30 ਕਰੋੜ ਦੇ ਕੰਮ ਆਲਰੇਡੀ ਪਹਿਲਾਂ ਪਟਿਆਲਾ 1, ਪਟਿਆਲਾ 2 'ਚ ਤੇ ਸਨੌਰ ਦੇ ਵਿੱਚ ਹੋ ਗਏ ਤੇ 20 ਕਰੋੜ ਦੇ ਕੰਮ ਜਲਦੀ ਹੋਣ ਤੇ ਜਾ ਰਹੇ ਹੈ, ਕਿਉਂਕਿ ਮੌਸਮ ਠੰਡਾ ਹੋਣ ਕਰਕੇ, ਲੁੱਕ ਦੀਆਂ ਸੜਕਾਂ ਕਰਕੇ ਅਜੇ ਫਰਵਰੀ ਸਟਾਰਟ ਹੋਣਗੀਆਂ। ਜਿਹੜੇ ਹੋਰ ਹੁਣ ਕੰਮ ਹੋ ਰਹੇ ਹੈ, ਕੁਝ ਟਾਈਲਾਂ ਦੇ ਕੰਮ ਹੈ, ਕੁਝ ਸੀਸੀ ਵਰਕ ਹੈ, ਜਿਹੜਾ ਕਿ ਟਾਈਲਾਂ ਦਾ ਕੰਮ ਅਸੀਂ ਵੈਸੇ ਬੰਦ ਕਰਤਾ ਹੈਗਾ। ਕੁਝ ਪੁਰਾਣੇ ਟੈਂਡਰ ਪਏ ਸੀ, ਉਹ ਸਾਨੂੰ ਮਜਬੂਰਨ ਟੈਂਡਰ ਕਰਨੇ ਪਏ ਟਾਈਲਾਂ ਦੇ। ਤੇ ਬਾਕੀ ਜਿਹੜੇ ਹੁਣ ਜਿਹੜੇ ਕੰਮ ਹੋ ਰਹੇ ਹੈ ਸੀਸੀ ਦੇ ਜਾਂ ਆਰਸੀਸੀ ਦੇ, ਜਿਹਦੀ ਕਿ ਲਾਈਫ 5 ਸਾਲ ਹੈਗੀ, ਲੋਕਾਂ ਨੂੰ ਜੋ ਅਸੀਂ ਪ੍ਰੋਮਿਸ ਕਰੇ ਸੀਗੇ ਵੀ ਸ਼ਹਿਰ ਦੇ ਵਿੱਚ ਰਹਾਂਗੇ ਅਸੀਂ, ਜੋ ਤੁਹਾਡੇ ਕੰਮ ਹੈ ਪਹਿਲ ਦੇ ਆਧਾਰ ਤੇ ਕਰਾਂਗੇ। ਕਾਰਪੋਰੇਸ਼ਨ ਹਮੇਸ਼ਾ ਤੁਹਾਡੇ ਨਾਲ ਖੜ੍ਹੀ ਹੈ, ਲੋਕਾਂ ਦੇ ਨਾਲ ਖੜ੍ਹੀ ਹੈ। ਔਰ ਮੇਰੇ ਨਾਲ ਅੱਜ ਮੰਤਰੀ ਸਾਹਿਬ ਵੀ ਨਾਲ ਹੈ, ਪਟਿਆਲਾ 2 ਦਾ ਏਰੀਆ ਵੀ ਹੈ, ਤਾਂ ਮੇਰੀ ਡਿਊਟੀ ਵੀ ਬਣਦੀ ਸੀਗੀ ਤੇ ਅੱਜ ਡਾਕਟਰ ਸਾਹਿਬ ਵੀ ਆਏ ਨਾਲ, ਬੜਾ ਵਧੀਆ ਲੱਗਿਆ। ਔਰ ਜਿਹੜੇ ਕੰਮ ਅਸੀਂ ਪ੍ਰੋਮਿਸ ਕਰੇ ਸੀਗੇ, ਹੁਣ ਲੇਟੈਸਟ।